ਅਬੋਹਰ ਦੇ ਪਿੰਡ ਪੱਤੀ ਬਿੱਲਾ ਦੀ ਰਹਿਣ ਵਾਲੀ ਅਤੇ ਜਲਾਲਾਬਾਦ 'ਚ ਵਿਆਹੀ ਲੜਕੀ ਨੂੰ ਸਹੁਰਿਆਂ ਨੇ ਦਾਜ ਲਈ ਬੁਰੀ ਤਰ੍ਹਾਂ ਕੁੱਟਿਆ ਅਤੇ ਸਾਰੀ ਰਾਤ ਕਮਰੇ 'ਚ ਬੰਧਕ ਬਣਾ ਕੇ ਰੱਖਿਆ। ਉਸ ਨੂੰ ਜਦ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਉਸਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰਾ ਵਿਆਹ 1 ਸਾਲ ਪਹਿਲਾਂ ਮਨਜਿੰਦਰ ਸਿੰਘ ਨਾਲ ਹੋਇਆ ਸੀ ਅਤੇ ਰਜ਼ਾਮੰਦੀ ਨਾਲ ਜਿਹੜਾ ਕਿ ਇਹ ਵਿਆਹ ਹੋਇਆ ਸੀ। ਪੀੜਤਾ ਨੇ ਦੱਸਿਆ ਕਿ ਸਹੁਰੇ ਵਾਲੇ ਹੁਣ ਉਸ ਨੂੰ ਦਾਜ ਲਿਆਉਣ ਲਈ ਪਰੇਸ਼ਾਨ ਕਰਦੇ ਨੇ, ਇਸ ਕਾਰਨ ਤਿੰਨ ਚਾਰ ਵਾਰੀ ਪੰਚਾਇਤਾਂ ਵੀ ਹੋ ਚੁੱਕੀਆਂ। ਉਸ ਤੋਂ ਬਾਅਦ ਜਦੋਂ ਉਸਨੇ ਆਪਦੀ ਮਾਂ ਨੂੰ ਸਾਰੀ ਗੱਲ ਦੱਸੀ ਤਾਂ ਉਸਦੀ ਮਾਤਾ ਵੀਰਪਾਲ ਕੌਰ ਪੰਚਾਇਤ ਨਾਲ ਉੱਥੇ ਪਹੁੰਚੀ ਅਤੇ ਉਸ ਨੂੰ ਅਬੋਹਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਮੁਤਾਬਕ ਉਸ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਵੀ ਮਿਲੇ ਹਨ। ਸੂਚਨਾ ਮਿਲਣ ਤੇ ਥਾਣਾ ਖੂਈਆਂ ਸਰਵਰ ਦੀ ਪੁਲਿਸ ਮੌਕੇ ਤੇ ਪੁੱਜੀ ਤੇ ਉਹਨਾਂ ਕਿਹਾ ਕਿ ਇਸ ਸੰਬੰਧੀ ਜਲਾਲਾਬਾਦ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਉੱਥੋਂ ਦੀ ਪੁਲਿਸ ਇਸ ਸੰਬੰਧੀ ਬਣਦੀ ਕਾਰਵਾਈ ਕਰੇਗੀ।
ਬੇਟਾ, ਨਾਂ ਕੀ ਤੇਰਾ?
ਸੰਜਨਾ ਕੌਰ।
ਕੀ ਸੰਜਨਾ, ਗੱਲ ਕੀ ਹੋਈ ਤੇਰੇ ਨਾਲ?
ਇੱਕ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ, 7 ਦਸੰਬਰ ਨੂੰ ਸਾਲ ਹੋ ਜਾਏਗਾ। ਮੈਨੂੰ 6 ਮਹੀਨੇ ਬਾਅਦ ਹੀ ਵਿਆਹ ਤੋਂ ਕੁੱਟਣਾ ਸਟਾਰਟ ਕਰਤਾ ਕਿ ਤੂੰ ਦਾਜ ਨਹੀਂ, ਸਾਡੀ ਲਵ ਮੈਰਿਜ ਹੋਈ ਸੀ, ਅਸੀਂ ਪਹਿਲਾਂ ਹੀ ਕਿਹਾ ਸੀ ਕਿ ਨਹੀਂ ਦੇ ਸਕਦੇ, ਤੂੰ ਦਾਜ ਦੇ, ਮੇਰਾ ਇੱਕ ਮੁੰਡਾ, ਮੇਰੀ ਸੱਸ ਕਹਿਣ ਲੱਗ ਗਈ। ਉਸ ਤੋਂ ਬਾਅਦ 23/11/2024 ਨੂੰ ਅਸੀਂ ਵਿਆਹ ਤੇ ਜਾਣਾ ਸੀ। ਉਸ ਪਿੱਛੇ ਮੈਨੂੰ ਵਿਆਹ ਤੇ ਜਾਣ ਪਿੱਛੇ ਮੈਨੂੰ ਕੁੱਟਿਆ ਕਿ ਤੂੰ ਖਰਚਾ ਕਰਾਤਾ, ਕੱਪੜੇ ਲੈ ਲਏ। ਮੈਨੂੰ ਬਹੁਤ ਜ਼ਿਆਦਾ ਕੁੱਟ ਮਾਰ ਕਰਕੇ ਅੰਦਰ ਬੰਦ ਕਰਕੇ ਵਿਆਹ ਤੇ ਚਲੇ ਗਏ। ਉਸ ਤੋਂ ਬਾਅਦ ਰਾਤ ਨੂੰ 8 ਵਜੇ ਆ ਕੇ ਮੈਨੂੰ ਖੋਲ੍ਹਿਆ। ਉਸ ਤੋਂ ਬਾਅਦ ਮੇਰਾ ਫੋਨ ਵਗੈਰਾ ਮੈਨੂੰ ਦਿੱਤਾ, ਫਿਰ ਮੈਂ ਆਪਣੀ ਮੰਮੀ ਨੂੰ ਕਾਲ ਕੀਤਾ, ਫਿਰ ਮੈਨੂੰ ਲੈ ਕੇ ਆਏ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਕੋਈ ਮੈਨੂੰ ਦਵਾਈ ਨਹੀਂ ਦਵਾਈ। ਉਹਨਾਂ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਕਿਹਾ ਸਾਡੇ ਨਾਲ ਬੈਠ ਕੇ ਗੱਲ ਕਰੋ।
ਇੱਕ ਸਾਲ ਦੇ ਵਿੱਚ ਕਿੰਨੀ ਵਾਰੀ ਕੁੱਟਮਾਰ ਹੋ ਗਈ?
ਤਿੰਨ ਚਾਰ ਵਾਰੀ ਹੋ ਗਈ।
ਵੀਰਪਾਲ ਕੌਰ।
ਉੱਚੀ ਬੋਲੀ। ਕੀ ਗੱਲ ਕੀ ਹੋਈ ਹੈ?
ਗੱਲ ਹੋਈ ਹੈ ਜੀ, 1 ਸਾਲ ਹੋ ਗਿਆ ਮੇਰੀ ਬੇਟੀ ਦੀ ਸ਼ਾਦੀ ਨੂੰ ਤੇ ਉਹਨਾਂ ਨੇ 1 ਸਾਲ ਦੇ ਵਿੱਚ ਪੰਜ ਛੇ ਵਾਰੀ ਇਹਨੂੰ ਕੁੱਟਿਆ ਹੋਇਆ ਦਾਜ ਪਿੱਛੇ। ਬੁਲਟ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਇਹਦੀ ਸੱਸ ਕਹਿੰਦੀ, ਇਹਦੀ ਸੱਸ ਵੀ ਕੁੱਟਦੀ, ਇਹਦੇ ਸਹੁਰਾ ਵੀ ਕੁੱਟਦਾ। ਤੇ ਮੇਰੀ ਬੇਟੀ ਨੂੰ ਸ਼ਾਦੀ ਤੇ ਜਾਂਦੇ ਸੀਗੇ ਤੇ ਉਸ ਦਿਨ ਅੰਦਰ ਬੰਦ ਕਰਕੇ 23 ਤਰੀਕ ਨੂੰ ਜਾਂਦੇ ਰਹੇ ਤੇ ਰਾਤ ਨੂੰ 8-9 ਵਜੇ ਆਏ ਆ, ਉਹਨਾਂ ਨੇ ਖੋਲ੍ਹਿਆ ਦਰਵਾਜ਼ਾ ਤੇ ਫਿਰ ਮੇਰੀ ਬੇਟੀ ਨੇ ਮੈਨੂੰ ਫੋਨ ਕੀਤਾ ਤੇ ਅਸੀਂ ਕੱਲ੍ਹ ਜਾ ਕੇ ਪੰਚਾਇਤ ਸਾਡੇ ਨਾਲ ਗਏ ਮੈਂਬਰ ਤੇ ਅਸੀਂ ਲੈ ਕੇ ਆਏ ਗੁੜੀਆ।
ਇਹਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਸਹੁਰਿਆ ਪਰਿਵਾਰ ਦੁਆਰਾ, ਕੀ ਮੈਟਰ ਸੀਗਾ ਜੀ?
ਹਾਂਜੀ, ਇੱਕ ਸੰਜਨਾ ਕੌਰ ਵਾਈਫ ਆਫ ਮਨਜਿੰਦਰ ਸਿੰਘ ਨਾਂ ਦੀ ਕੁੜੀ ਹੈਗੀ, ਜਿਹੜੀ ਜਲਾਲਾਬਾਦ ਵਿਆਹੀ ਹੋਈ ਹੈ। ਉਹਦੇ ਸਹੁਰਿਆਂ ਨੇ ਘਰ ਦੇ ਵਿੱਚ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ ਤੇ ਕੁੜੀ ਨੂੰ ਬੰਦੀ ਬਣਾ ਕੇ ਰੱਖਿਆ ਗਿਆ। ਇਹ ਉਹਨਾਂ ਦੇ ਬਿਆਨ ਹੈਗੇ।
ਤੇ ਉਹਦਾ ਇਲਾਜ ਕੌਣ ਕਰ ਰਿਹਾ ਜੀ ਇਸ ਟਾਈਮ?
ਰਾਤ ਨੂੰ ਆਪਣੇ ਕੋਲ ਐਡਮਿਟ ਹੋਈ ਸੀਗੀ 7:30 ਵਜੇ।
ਠੀਕ ਹੈ ਜੀ।
ਤੇ ਡਾਕਟਰ ਡੀਵੀ ਅਰੋੜਾ ਉਹਨਾਂ ਦੀ।
ਪੁਲਿਸ ਨੂੰ ਸੂਚਨਾ ਦੇਤੀ ਜੀ?
ਹਾਂਜੀ, ਹਾਂਜੀ, ਪੁਲਿਸ ਨੂੰ ਐਮਐਲਆਰ ਹੋ ਗਈ ਜੀ।